ਗੁਰਾਇਆਂ ਵਿਖੇ ਹੋਏ ਇੱਕ ਸੜਕ ਹਾਦਸੇ ਵਿੱਚ ਇੱਕ ਮਹਿਲਾ ਦੀ ਦਰਦਨਾਕ ਮੌਤ ਹੋ ਗਈ, ਜਦਕਿ ਦੋ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ। ਮੌਕੇ ਤੋਂ ਮਿਲੀ ਜਾਣਕਾਰੀ ਅਨੁਸਾਰ ਉਕਤ ਹਾਦਸਾ ਉਸ ਸਮੇਂ ਹੋਇਆ ਜਦੋਂ ਲੁਧਿਆਣਾ ਨੂੰ ਜਾ ਰਹੀ ਇੱਕ ਫਾਰਚੂਨਰ ਗੱਡੀ ਜਦੋਂ ਆਰਸੀ ਪਲਾਜ਼ਾ ਕੋਲ ਪੁੱਜੀ ਤਾਂ ਉੱਥੇ ਖੜ੍ਹੇ ਟਰੱਕ ਵਿੱਚ ਜਾ ਟਕਰਾਈ। ਇਹ ਹਾਦਸਾ ਇੰਨਾ ਜ਼ਬਰਦਸਤ ਸੀ ਕਿ ਇਸ ਹਾਦਸੇ ਵਿੱਚ ਫਾਰਚੂਨਰ ਗੱਡੀ ਬੁਰੀ ਤਰ੍ਹਾਂ ਨਾਲ ਨੁਕਸਾਨੀ ਗਈ, ਜਦਕਿ ਇਸ ਹਾਦਸੇ ਦੌਰਾਨ ਫਾਰਚੂਨਰ ਸਵਾਰ ਇੱਕੋ ਪਰਿਵਾਰ ਦੇ ਤਿੰਨ ਮੈਂਬਰ, ਜਿਨ੍ਹਾਂ ਦੀ ਪਹਿਚਾਣ ਮਨਿੰਦਰਪਾਲ ਸਿੰਘ ਪੁੱਤਰ ਤੇਜਿੰਦਰ ਸਿੰਘ, ਅਮਨਦੀਪ ਕੌਰ ਪਤਨੀ ਮਨਿੰਦਰ ਸਿੰਘ ਅਤੇ ਰਾਜਕੁਮਾਰ ਸਿੰਘ ਪੁੱਤਰ ਮਨਿੰਦਰ ਸਿੰਘ ਵਜੋਂ ਹੋਈ ਹੈ, ਜੋ ਕਿ ਗੱਡੀ ਵਿੱਚ ਬੁਰੀ ਤਰ੍ਹਾਂ ਨਾਲ ਫਸ ਗਏ, ਜਿਨ੍ਹਾਂ ਨੂੰ ਰਾਹਗੀਰਾਂ ਨੇ ਬੜੀ ਹੀ ਜਹਿਦ ਤੋਂ ਬਾਅਦ ਬਾਹਰ ਕੱਢਿਆ ਤੇ ਸਿਵਲ ਹਸਪਤਾਲ ਫਿਲੌਰ ਵਿਖੇ ਦਾਖਲ ਕਰਵਾਇਆ, ਜਿੱਥੇ ਕਿ ਡਾਕਟਰਾਂ ਨੇ ਇੱਕ ਮਹਿਲਾ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ, ਜਦਕਿ ਲੜਕਾ ਰਾਜਕੁਮਾਰ ਨੂੰ ਲੁਧਿਆਣਾ ਦੇ ਡੀਐਮਸੀ ਵਿਖੇ ਰੈਫਰ ਕੀਤਾ ਗਿਆ, ਜਦਕਿ ਤੀਸਰੇ ਵਿਅਕਤੀ ਦਾ ਹਸਪਤਾਲ ਵਿਖੇ ਇਲਾਜ ਚੱਲ ਰਿਹਾ ਹੈ।
ਅਸੀਂ ਤੇ ਭਾਜੀ ਪਰਲੀ ਸਾਈਡ ਤੋਂ ਗੱਡੀ ਆ ਰਹੀ ਸੀ।
ਹਾਂਜੀ।
ਅਸੀਂ ਆਪਣੀ ਗੱਡੀ ਲੈ ਕੇ ਆਉਣ ਡਏ ਆ। ਅਸੀਂ ਵੇਖਿਆ ਵੀ ਇੱਥੇ ਵਿੱਚ ਫਸੇ ਆ ਤੇ ਕੋਈ ਲਾਗੇ ਲੱਗਣ ਨਹੀਂ ਡਿਆ।
ਹਾਂਜੀ। ਅੱਛਾ ਜੀ।
ਉਹ ਬੰਦੇ ਪਹਿਲਾਂ ਹੀ ਵਿਚਾਰੇ ਲਾਗੇ ਲੱਗਣ ਡਏ ਸੀ।
ਅੱਛਾ ਜੀ।
ਤੇ ਬਾਰੀ ਬੂਰੀ ਤੋੜ ਕੇ ਜਨਾਨੀ ਵਿਚਾਰੀ ਨੂੰ ਕੱਢਿਆ। ਇੱਕ ਉਹਦਾ ਹਸਬੈਂਡ ਸੀ ਘਰ ਵਾਲਾ, ਇੱਕ ਉਹਨਾਂ ਦਾ ਸ਼ਾਇਦ ਲੜਕਾ ਹੋਊਗਾ, ਉਹਦੇ ਵੀ ਗੰਭੀਰ ਸੱਟ ਲੱਗ ਗਈ ਤੇ ਜਿਹੜੀ ਜਨਾਨੀ ਸੀ ਵਿਚਾਰੀ ਉਹਦੀ ਗੁੰਮ ਹੋ ਗਈ ਤੇ ਸੱਜੀ ਲੱਤ ਜਿਹੜੀ ਆ ਪਿੰਨੀ ਤੋਂ ਟੁੱਟ ਗਈ।
ਅੱਛਾ ਜੀ। ਅੱਛਾ ਜੀ। ਹਾਂਜੀ। ਜੀ। ਅੱਛਾ ਜੀ। ਇਹ ਕਾਹਦੇ 'ਚ ਵੱਜੀ, ਕਾਹਦੇ 'ਚ ਭਾਜੀ ਗੱਡੀ?
ਫਿਰ ਉਹਨੂੰ ਬਾਹਰ ਆਹ ਕੰਟਰੇਲਰ ਚ ਵੱਜੀ ਜੀ।
ਅੱਛਾ ਜੀ। ਇਹ ਕੰਟੇਨਰ ਖੜਾ ਸੀਗਾ?
ਇਹਦੇ ਵਿੱਚ ਇਹ ਖੜਾ ਸੀਗਾ ਤੇ ਖੜੇ ਦੇ ਪਿੱਛੇ ਵੱਜ ਗਈ ਗੱਡੀ ਇਹ।
ਅੱਛਾ ਜੀ। ਅੱਛਾ ਜੀ।
ਤੇ ਫਿਰ ਹੁਣ ਜੀ ਵੇਖ ਲਓ, ਤਲੀਆਂ ਤੁਲੀਆਂ ਵਿਚਾਰੀਆਂ ਨੇ ਝੱਸ ਕੇ ਤੇ ਹੁਣ ਉਹਨਾਂ ਨੂੰ ਹਸਪੀਟਲ ਵਿਚਾਰਿਆਂ ਨੂੰ ਪਹੁੰਚਾਇਆ।
ਅੱਛਾ, ਐਂਬੂਲੈਂਸ ਆਈ ਸੀ, ਕਿੱਦਾਂ ਭੇਜਿਆ?
ਐਂਬੂਲੈਂਸ ਜੀ ਨਹੀਂ ਆਈ, ਪ੍ਰਾਈਵੇਟ ਗੱਡੀਆਂ ਵਿਚਾਰੀਆਂ ਨੇ ਲੈ ਕੇ ਗਏ।
ਅੱਛਾ ਜੀ। ਪੁਲਿਸ ਆ ਗਈ ਸੀ ਮੌਕੇ 'ਤੇ?
ਰੋਕ ਕੇ ਆਈ ਸੀ ਜੀ।
ਠੀਕ ਹੈ ਜੀ, ਠੀਕ ਆ। ਤੇ ਤੁਸੀਂ ਭਾਜੀ ਕਿੱਥੇ ਸੀ ਉਸ ਟਾਈਮ ਜਦੋਂ ਹਾਦਸਾ ਹੋਇਆ?
ਇਹ ਅਸੀਂ ਪਰਲੀ ਸਾਈਡ ਤੋਂ ਗੱਡੀ ਲੈ ਕੇ ਨਾ, ਮੈਂ ਆਖਣ ਡਿਆ ਵੀ ਗੱਡੀ ਵੇਖ ਵੱਜ ਗਈ ਕੋਈ ਤੇ ਜਾਂ ਵਿੱਚ ਫਸੇ ਆ ਵਿਚਾਰੇ, ਵੀ ਆਪਾਂ ਕੱਢਣ ਦੀ ਕੋਸ਼ਿਸ਼ ਕਰੀਏ, ਮੌਕੇ ਤੇ ਆਪਾਂ ਬਚਾਉਣ ਦੀ ਕੋਸ਼ਿਸ਼ ਕਰੀਏ, ਸ਼ਾਇਦ ਮਾਲਕ ਕਿਰਪਾ ਕਰਦੇ।
ਅੱਛਾ ਜੀ। ਅੱਛਾ ਜੀ। ਬਿਲਕੁਲ।
ਪਰ ਅਸੀਂ ਜਦੋਂ ਇਹ ਮਾਲਕ ਨੇ ਕਿਰਪਾ ਕੀਤੀ ਜੀ, ਜਨਾਨੀ ਜਿਹੜੀ ਥੋੜ੍ਹੀ ਸਹਿਮ ਗਈ, ਉਹਨੂੰ ਪਾਣੀ ਪੂਣੀ ਵਿਚਾਰੀ ਨੂੰ ਪਿਆਇਆ ਤੇ ਇਹਨੇ ਜੀ ਪ੍ਰਾਈਵੇਟ ਗੱਡੀ ਤੋਂ ਬਾਹਰ ਕੇ ਵਿਚਾਰੀ ਨੂੰ ਹਸਪੀਟਲ।
ਜੀ। ਜੀ। ਪਤਾ ਕੁਛ ਕਿੱਥੋਂ ਆ ਰਹੇ, ਕਿੱਥੇ ਜਾ ਰਹੇ ਸੀ?
ਪਤਾ ਨਹੀਂ ਭਾਈ, ਜਲੰਧਰ ਵਾਲੀ ਸਾਈਡ ਤੋਂ ਆਏ ਸੀ ਤੇ ਲੁਧਿਆਣਾ ਨੰਬਰ ਗੱਡੀ ਦਾ ਨੰਬਰ ਜੀ।
ਠੀਕ ਹੈ ਜੀ।
ਹਾਂਜੀ।
ਠੀਕ ਹੈ।
ਸਰ, ਤੁਹਾਡੇ ਕੋਲ ਰੋਡ ਸਾਈਡ ਐਕਸੀਡੈਂਟ ਦੇ ਪੇਸ਼ੈਂਟ ਹੈਗੇ ਆ ਸਰ, ਕਿੰਨੇ ਪੇਸ਼ੈਂਟ ਹੈਗੇ, ਕਿਹੋ ਜਿਹਾ ਹਾਲਾਤ ਹੈਗੇ?
ਸੋ ਸਾਡੇ ਕੋਲ ਰੋਡ ਸਾਈਡ ਹਿਸਟਰੀ ਨਾਲ ਤਿੰਨ ਪੇਸ਼ੈਂਟ ਆਏ ਆ। ਰੋਡ ਸਾਈਡ ਉਹਨਾਂ ਦਾ ਹੋਇਆ ਸੀਗਾ ਐਕਸੀਡੈਂਟ ਨੀਅਰ ਜੀਟੀ ਰੋਡ, ਗੁਰਾਇਆਂ ਲਾਗੇ।
ਜੀ।
ਤੇ ਪੇਸ਼ੈਂਟ ਇੱਕ ਸੀਗਾ ਅਮਨਦੀਪ ਕੌਰ ਉਹਨਾਂ ਦੇ ਵਿੱਚੋਂ, ਜਿਹਨਾਂ ਦੀ ਮਤਲਬ ਬਰੋਡ ਸੀਗੇ ਉਹ, ਤੇ ਉਹਨਾਂ ਦਾ ਬੇਟਾ ਸੀਗਾ ਇੱਕ ਰਾਜਕੁਮਾਰ ਸਿੰਘ, ਜਿਹਦੇ ਹੈਡ ਇੰਜਰੀ ਆ, ਉਹਨੂੰ ਡੀਐਮਸੀ ਰੈਫਰ ਕਰਤਾ ਹੈ। ਤੇ ਇੱਕ ਉਹਨਾਂ ਦੇ ਵਿੱਚੋਂ ਉਹਨਾਂ ਦੇ ਹਸਬੈਂਡ ਸੀਗੇ ਮਨਿੰਦਰਪਾਲ ਸਿੰਘ, ਤੇ ਉਹਨਾਂ ਦੀ ਹਾਲਤ ਵੈਸੇ ਨਾ ਠੀਕ ਨੇ ਉਹ।
ਠੀਕ ਆ ਸਰ, ਕਿੱਥੋਂ ਬਿਲੋਂਗ ਕਰਦੇ ਸਰ ਇਹ?
ਇਹ ਸਰ ਲੁਧਿਆਣਾ ਡਿਸਟ੍ਰਿਕਟ, ਲੁਧਿਆਣਾ ਤੋਂ ਆ, ਮਾਡਲ ਟਾਊਨ ਲੁਧਿਆਣਾ।
ਤੇ ਆ ਕਿੱਧਰੋਂ ਰਹੇ ਸੀ ਸਰ ਇਹ?
ਇਹ ਕਹਿ ਰਹੇ ਆ ਕਿ ਜੋ ਸੁਣਨ ਚ ਆਇਆ ਕਿ ਅੰਮ੍ਰਿਤਸਰ ਤੋਂ ਆ ਰਹੇ ਸੀਗੇ।
ਅੰਮ੍ਰਿਤਸਰ ਤੋਂ ਆ ਰਹੇ।
ਹਾਂਜੀ।
ਉਧਰ ਇਸ ਹਾਦਸੇ ਤੋਂ ਬਾਅਦ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਸਥਿਤੀ ਦਾ ਜਾਇਜ਼ਾ ਲਿਆ ਤੇ ਹਾਦਸੇ ਦੇ ਕਾਰਨਾਂ ਦੀ ਜਾਂਚ ਸ਼ੁਰੂ ਕਰ ਦਿੱਤੀ।
ਜਸਵਿੰਦਰ ਸਰ, ਤੁਸੀਂ ਇੱਕ ਰੋਡ ਐਕਸੀਡੈਂਟ ਦੇ ਪੇਸ਼ੈਂਟ ਲੈ ਕੇ ਆਏ ਹੋ ਸਰ, ਕਿੱਥੇ ਹੋਇਆ ਐਕਸੀਡੈਂਟ, ਕਿਹੜੀ ਕਿਹੜੀ ਗੱਡੀ ਦਾ ਹੋਇਆ, ਕਿੰਨੇ ਬੰਦੇ ਪੇਸ਼ੈਂਟ ਇਹ 'ਚ ਇੰਜਰਡ ਹੋਏ ਆ?
ਤੇ ਸਰ, ਫਾਰਚੂਨਰ ਗੱਡੀ ਸੀ ਇਹਨਾਂ ਦੀ।
ਜੀ।
ਸਾਨੂੰ ਕਿਸੇ ਰਾਹਗੀਰ ਨੇ ਦੱਸਿਆ ਸੀ ਤੇ ਐਕਸੀਡੈਂਟ ਹੋਇਆ ਸੀ। ਜਦੋਂ ਸਾਡੇ ਜਾਣ ਤੋਂ ਪਹਿਲਾਂ ਉਹਨਾਂ ਨੇ ਬਾਹਰ ਕੱਢੇ ਹੋਏ ਸੀ। ਅਸੀਂ ਪ੍ਰਾਈਵੇਟ ਗੱਡੀ ਦੀ ਸਹਾਇਤਾ ਦੇ ਨਾਲ ਸਿਵਲ ਹਸਪੀਟਲ ਫਿਲੌਰ ਪਹੁੰਚਾਤਾ। ਦੋ ਇੰਜਰਡ ਹੋਏ ਆ।
ਠੀਕ ਆ।
ਇੱਕ ਲੇਡੀਜ਼ ਹੈਗੀ, ਇੱਕ ਉਹਨਾਂ ਦਾ ਬੇਟਾ ਹੈਗਾ।
ਠੀਕ ਹੈ ਸਰ, ਹੋਇਆ ਕਿੱਥੇ ਗਏ?
ਇਹ ਆਪਣੇ ਗੁਰਾਇਆਂ ਥਾਣੇ ਦੇ ਹੱਦ ਦੇ ਵਿੱਚ ਹੀ ਪੈਂਦਾ ਵਾ। ਤੇ ਆਰਸੀ ਪਲਾਜ਼ਾ ਤੋਂ ਥੋੜਾ ਜਿਹਾ ਪਿੱਛੇ ਹੈ।
ਥੋੜਾ ਜਿਹਾ ਪਿੱਛੇ।
ਗੁਰਾਇਆਂ ਵਾਲੀ ਸਾਈਡ।
ਤੇ ਫੋਰਚੂਨਰ ਵੱਜੀ ਕਾ ਸਰ ਇਹ?
ਉਹ ਖੜਾ ਸੀ, ਟੈਂਕਰ ਸੀ ਕੋਈ।
ਤੇ ਫਿਰ ਟੈਂਕਰ 'ਚ ਵੱਜੀ ਹੈ?
ਹਾਂਜੀ।
ਪਤਾ ਲੱਗਾ ਵੀ ਹੈ ਕਿੱਥੇ ਦੇ ਕੁਛ ਇਹ?
ਇਹ ਲੁਧਿਆਣੇ ਦੇ ਸੀ। ਬਾਕੀ ਐਡਰੈਸ ਦਾ ਪਤਾ ਕਰਦਾ ਹਾਂ।
ਓਕੇ, ਕਿਹੋ ਜਿਹੇ ਹਾਲਾਤ ਕਿਹੋ ਜਿਹੇ ਸਰ ਇਹਨਾਂ ਦੇ?
ਹਸਪੀਟਲ। ਹਾਲਾਤ ਤੇ ਡਾਕਟਰ ਸਾਹਿਬ ਹੀ ਦੱਸ ਸਕਦੇ ਜੀ।